ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆ ਛੇ ਫੁੱਟ ਜ਼ਮੀਨ ਲੈ।
ਪੰਜਾਬ ਦੇ ਪ੍ਰਸਿੱਧ ਕਵੀ ਅਤੇ ਸਾਹਿਤਕਾਰ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਜੀ ਦੀ ਅੱਜ ਅੰਤਿਮ ਵਿਦਾਈ ਕੀਤੀ ਗਈ। ਉਹਨਾਂ ਦੇ ਬੇਟੇ ਨੇ ਮੁੱਖ ਅਗਨੀ ਦੀ ਰਸਮ ਨਿਭਾਈ, ਸਨਮਾਨ ਦੇ ਨਾਲ ਅੰਤਿਮ ਰਸਮਾਂ ਵੀ ਹੋਈਆਂ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਬਹੁਤ ਭਾਵੁਕ ਹੋ ਗਏ ਅਤੇ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਪਾਏ ਅਤੇ ਉਹਨਾਂ ਦੇ ਅੱਖਾਂ ਵਿੱਚ ਆਂਸੂ ਆ ਗਏ। ਪਾਤਰ ਸਾਹਿਬ ਅਮਰ ਰਹੇ, ਮਾਂ ਬੋਲੀ ਦਾ ਰਖਵਾਲਾ ਅਮਰ ਰਹੇ ਦੇ ਨਾਅਰੇ ਲੱਗੇ। ਇਸ ਮੌਕੇ ਤੇ ਕਈ ਨੇਤਾ, ਵਿਧਾਇਕ ਅਤੇ ਕਈ ਨਾਮੀ ਗਾਇਕ ਵੀ ਪਹੁੰਚੇ ਅਤੇ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਸ਼ਰਧਾਂਜਲੀ ਭੇਟ ਕੀਤੀ। ਇਸ ਤੋਂ ਪਹਿਲਾਂ ਉਹਨਾਂ ਦੇ ਮਾਡਲ ਟਾਊਨ ਵਾਲੇ ਘਰ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਅੰਤਿਮ ਯਾਤਰਾ ਕੱਢੀ ਗਈ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕੰਧਾ ਦਿੱਤਾ। ਦੋ ਦਿਨ ਪਹਿਲਾਂ ਸੁਰਜੀਤ ਸਿੰਘ ਪਾਤਰ ਜੀ ਦਾ ਦੇਹਾਂਤ ਹੋ ਜਾਂਦਾ ਹੈ ਤਾਂ ਬੇਟਾ ਬਾਹਰ ਹੋਣ ਕਾਰਨ ਅੱਜ ਦੋ ਦਿਨਾਂ ਬਾਅਦ ਉਹਨਾਂ ਦਾ ਅੰਤਿਮ ਵਿਦਾਈ ਕੀਤੀ ਜਾਂਦੀ ਹੈ।
ਅੱਜ ਪੰਜਾਬੀ ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ। ਪੰਜਾਬੀ ਮਾਂ ਬੋਲੀ ਦਾ ਮਾਣ ਮੱਤਾ ਲਾਡਲਾ ਪੁੱਤ ਸੁਰਜੀਤ ਪਾਤਰ ਅੱਜ ਹਮੇਸ਼ਾ ਲਈ ਇਸ ਦੁਨੀਆ ਛੱਡ ਕੇ ਚਲਾ ਗਿਆ। ਮੈਂ ਹਰੇਕ ਭਾਸ਼ਣ 'ਚ ਆਪਣੀ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ, ਉਹਨਾਂ ਦੀਆਂ ਕ- ਗਜ਼ਲਾਂ ਕੋਟ ਕਰਦਾ ਸੀ। ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ, ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕੀ ਕਵਾਂ ਅੱਜ ਮੈਂ।
ਸਰ, ਅੱਜ ਇੱਕ ਹਰ ਇੱਕ ਅੱਖ ਅੱਖ ਨਮ ਹੋ ਚੁੱਕੀ ਹੈ ਜੀ।
ਇੱਦਾਂ ਹੀ ਸੁੱਤੇ ਪਏ ਰਹਿ ਗਏ। ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ 'ਚ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਆ। ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰਗਾ।
ਜੀ। ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ। ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ
ਕਿਉਂਕਿ ਯੂਥ ਵਾਸਤੇ ਬੜਾ
ਠੀਕ ਹੈ।
ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ। ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। ਸੱਤਵੀਂ ਅੱਠਵੀਂ ਕਲਾਸ ਤੋਂ ਬੱਚੇ ਬੀ ਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵਿਤਾਵਾਂ ਲਿਖਣ, ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡ ਹੀ ਹੋਊਗਾ ਹਰ ਇੱਕ ਸਾਲ, ਉਹਨੂੰ ਇੱਕ ਲੱਖ ਇੱਕ ਹਜ਼ਾਰ ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਾਂਗੇ ਸਟੇਟ ਲੈਵਲ ਤੇ।
ਇਹ ਸੂਬੇ ਲੈਵਲ ਤੇ ਹੋਏਗਾ, ਜ਼ਿਲ੍ਹੇ ਲੈਵਲ ਤੇ?
ਮਾਨ ਸਾਹਿਬ, ਇਰਸ਼ਾਦ ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਉਹ ਸੋਚ ਛੱਡ ਕੇ ਗਏ ਨੇ, ਜਿਹੜੀ ਉਹ ਵਿਰਾਸਤ ਛੱਡ ਕੇ ਗਏ ਨੇ, ਆ ਪਾਤਰ ਅਵਾਰਡ ਤੁਸੀਂ ਸ਼ੁਰੂਆਤ ਘੋਸ਼ਣਾ ਕਰਤੀ ਹੈ ਨਾ, ਲੱਗਦਾ ਇੱਕ ਬਹੁਤ ਵੱਡਾ ਹੁਲਾਰਾ ਹੈ।
ਮਾਨ ਸਾਹਿਬ,
ਦੇਖੋ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ 'ਚ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜ੍ਹਨ ਦੀ, ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ, ਸੈਕਿੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ, ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹਿ ਜਾਊ।
ਬਿਲਕੁਲ ਜੀ। ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਕਹਿ ਲਈਏ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਤਾਂ ਰਾਹ ਵੱਲ ਨੇ, ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਹੈ।
ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ, ਆ ਛੇ ਫੁੱਟ ਜ਼ਮੀਨ ਲੈ।
ਤੂੰ ਅਗਲੀ ਰੁੱਤ 'ਚ।
ਸਾਰਿਆਂ ਨੇ ਬਹੁਤ ਉਹਨਾਂ ਦੇ ਨਾਲ ਸੰਗਤ ਕੀਤੀ, ਕਾਫੀ ਵਾਰ ਮੌਕਾ ਮਿਲਿਆ ਤੇ ਅਨੇਕਾਂ ਯਾਦਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਤਕਲੀਫ ਦਿੰਦੀਆਂ ਨੇ।
ਸਰ, ਦੋ ਸ਼ਬਦ ਕੋਈ ਸ਼ਰਧਾਂਜਲੀ ਤੋਂ ਤੁਸੀਂ ਕੁਝ ਕਹਿਣਾ ਚਾਹੋ ਪਾਤਰ ਸਾਹਿਬ ਦੇ ਲਈ ਯਾਰ।
ਮੈਂ ਉਹੀ ਸ਼ਬਦ ਤਾਂ ਹੁਣ ਇਹੀ ਕਹਿਣ ਨੂੰ ਨੇ ਜੀ ਕਿ ਮੈਂ ਜਿੱਦਾਂ ਪਹਿਲਾਂ ਬੇਨਤੀ ਕਰ ਰਿਹਾ ਸੀ ਕਿ ਅੱਜ ਪੰਜਾਬੀ ਇੱਕ ਅਦਬ ਦੇ ਉੱਤੋਂ, ਪੰਜਾਬੀ ਸਾਹਿਤ ਦੇ ਉੱਤੋਂ ਇੱਕ ਬੜੀ ਜਿਹੜੀ ਵੱਡੀ ਛੱਤ ਜਿਹੜੀ ਹੈ ਉਹ ਉਤਰ ਗਈ ਅੱਜ। ਲੱਗਦਾ ਕਿ ਜਿੱਦਾਂ ਨਾ ਕੋਈ ਖਾਲੀ ਹੋ ਗਿਆ ਉੱਤੋਂ ਸਾਰਾ ਕੁਛ।
ਅੱਛਾ, ਇਸ ਜਦੋਂ ਖਬਰ ਬਾਰੇ ਤੁਸੀਂ ਸੁਣਿਆ, ਕੀ ਲੱਗਿਆ ਕਿ ਸੁਰਜੀਤ ਪਾਤਰ ਇੱਕਦਮ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸੀ?
ਪਹਿਲੋਂ ਹਾਂ, ਸਭ ਤੋਂ ਪਹਿਲਾਂ ਇਹੀ ਲੱਗਾ ਕਿ ਜਿੱਦਾਂ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਝੂਠ ਗੱਲਾਂ ਇੱਕਦਮ ਆ ਜਾਂਦੀਆਂ ਨੇ, ਤੇ ਪਹਿਲਾ ਮਨ ਇਹੀ ਕੀਤਾ ਕਿ ਰੱਬਾ ਝੂਠ ਹੋਵੇ, ਤੇ ਐਵੇਂ ਬਾਅਦ 'ਚ ਪਤਾ ਲੱਗੇ ਕਿ ਉਹ ਕਿਸੇ ਨੇ ਗੱਲ ਫੈਲਾਤੀ ਸੀ, ਤਾਂ ਹੀ is all well. ਪਰ ਉਹ ਕਿਉਂਕਿ ਨੇੜ ਇੰਨਾ ਹੋਣ ਕਰਕੇ ਨਾਲੋਂ ਨਾਲ ਕਾਲਾਂ ਵੀ ਆਉਣ ਲੱਗ ਪੈਂਦੀਆਂ, ਫਿਰ ਉਹ ਕੁਛ ਐਸੇ ਸੱਜਣਾਂ ਨਾਲ ਗੱਲ ਹੁੰਦੀ ਹੈ ਜਿਹਨਾਂ ਨੇ ਸਾਰਾ ਅੱਖੀਂ ਦੇਖ ਰਹੇ ਹੁੰਦੇ ਨੇ, ਜਿਹੜੇ ਮੌਕੇ 'ਤੇ ਵੀ ਹੁੰਦੇ ਨੇ, ਤਾਂ ਫਿਰ ਉਸ ਇਹ ਮੈਨੂੰ ਲੱਗਦਾ ਕਿ ਸਾਰੇ ਪੰਜਾਬ ਲਈ ਇੱਕੋ ਜਿਹਾ ਹੀ ਸਦਮਾ ਸੀ ਜਾਂ ਪੰਜਾਬੀਆਂ ਲਈ ਜਿੱਥੇ ਜਿੱਥੇ ਵੀ ਕਿਤੇ ਬੈਠੇ ਨੇ। ਅਸੀਂ ਇਹ ਨਹੀਂ ਕਿ ਅਸੀਂ ਜਾਣਦੇ ਸੀ, ਨੇੜੇ ਸੀ ਤੇ ਤਾਂ ਸਾਡੇ ਲਈ ਜ਼ਿਆਦਾ, ਮੈਨੂੰ ਲੱਗਦਾ ਅਸੀਂ ਤਾਂ ਫਿਰ ਉਹਨਾਂ ਨੂੰ ਮਿਲੇ ਸੀ। ਜਿਹੜੇ ਕਦੇ ਉਹਨਾਂ ਨੂੰ ਮਿਲ ਨਹੀਂ ਪਾਏ, ਉਹਨਾਂ ਦੀ ਸੰਗਤ ਨਹੀਂ ਮਾਣ ਪਾਏ, ਉਹਨਾਂ ਨੂੰ ਸਾਡੇ ਤੋਂ ਵੀ ਜ਼ਿਆਦਾ ਸਦਮਾ ਕਿ ਇੱਕ ਆਸ। ਇੱਕ ਮੈਨੂੰ ਮੇਰੇ ਕੋਈ ਦੋਸਤ ਜਾਣਦੇ ਨੇ, ਉਹ ਬਾਰ-ਬਾਰ ਇਸ ਗੱਲ ਨੂੰ ਰੋ ਰਹੇ। ਮੈਂ ਉਹਨਾਂ ਨੂੰ ਹੌਸਲਾ ਦਿੱਤਾ, ਮੈਂ ਕਿਹਾ ਵੀ ਚਲੋ ਹੁਣ ਉਮਰ ਸੀ, ਅਸੀਂ ਰੋਕ ਤਾਂ ਸਕਦੇ ਨਹੀਂ, ਅੱਜ ਨਹੀਂ ਤੇ ਚਾਰ ਸਾਲ ਬਾਅਦ ਵੀ ਇਹ ਸਮਾਂ। ਕਹਿੰਦੇ ਮੈਨੂੰ ਉਸ ਗੱਲ ਦਾ ਕੋਈ ਦੁੱਖ ਨਹੀਂ, ਸੰਤਾਂ ਵਾਂਗੂ ਗਏ ਨੇ, ਰਾਤ ਸੁੱਤੇ ਨੇ ਤੇ ਸਵੇਰੇ ਅਗਲੇ ਸਫ਼ਰ ਤੇ ਪਹੁੰਚ ਗਏ ਸੀ ਜਿੱਥੇ ਪਹੁੰਚਣਾ ਸੀ ਉਹਨਾਂ ਨੇ। ਪਰ ਕਹਿੰਦੇ ਅਫਸੋਸ ਸਿਰਫ ਇਸ ਗੱਲ ਦਾ ਕਿ ਮੈਨੂੰ ਇੱਕ ਆਸ ਸੀ ਕਦੇ ਨਾ ਕਦੇ ਤਾਂ ਉਹਨਾਂ ਨੂੰ ਮਿਲਣਾ, ਮੇਰੀ ਉਹ ਆਸ ਵਿੱਚ ਰਹਿ ਗਈ। ਮੈਂ ਉਹ ਪਾਤਰ ਸਾਹਿਬ ਦੇ ਜਾਣ ਨੂੰ ਨਹੀਂ, ਮੈਂ ਆਪਣੀ ਆਸ ਨੂੰ ਰੋ ਰਿਹਾ। ਮੈਨੂੰ ਉਹ ਗੱਲ ਉਹਨਾਂ ਦੀ ਬਹੁਤ ਤਕਲੀਫ ਦਿੰਦੀ ਉਸ ਗੱਲ ਨੂੰ ਮੈਨੂੰ ਕਿ ਕਈਆਂ ਦੀਆਂ ਆਸਾਂ ਇੱਦਾਂ ਰਹਿ ਗਈਆਂ ਹੋਣਗੀਆਂ, ਪਾਤਰ ਸਾਹਿਬ ਨੂੰ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ।
ਗੁਰਪ੍ਰੀਤ ਜੀ, ਉਹਨਾਂ ਦੀ ਜਿਹੜੀਆਂ ਰਚਨਾਵਾਂ ਸੀ, ਰਚਨਾਵਾਂ ਵੀ ਕਿਹੜੀਆਂ ਦੇਖਦੇ?
ਗੱਲ ਕਹਿਣਗੇ ਕਹਿਣਗੇ ਵੀ ਤਰੰਨੁਮ ਦੇ ਵਿੱਚ, ਤੇ ਉਹ ਜਿਹੜਾ ਸਦਮਾ ਹੈ, ਮੈਨੂੰ ਲੱਗਦਾ ਇਹ ਸਦਮਾ ਸਿਰਫ ਸਾਨੂੰ ਉਹਨਾਂ ਨੂੰ ਜਾਣਨ ਵਾਲਿਆਂ ਵਾਸਤੇ ਨਹੀਂ ਹੈ ਜਾਂ ਉਹਨਾਂ ਦੇ ਪਰਿਵਾਰ ਲਈ ਨਹੀਂ ਹੈ। ਪੰਜਾਬ ਤੇ ਪੰਜਾਬੀ ਜਿੱਥੇ ਵੀ ਹੈਗੇ ਨੇ, ਹਰ ਇੱਕ ਬੰਦੇ ਨੂੰ ਉਨਾ ਹੀ ਸਦਮਾ ਲੱਗਾ, ਕਿਉਂਕਿ ਇਹ ਪਹਿਰੇਦਾਰ ਸੀ ਸਾਡੇ ਪੰਜਾਬ ਦਾ, ਇੱਕ ਬੜਾ ਵੱਡਾ ਪਹਿਰੇਦਾਰ ਸੀ, ਜਿਹਨੇ ਜ਼ਬਾਨ ਤੇ ਪਹਿਰਾ ਦਿੱਤਾ, ਜਿਹਨੇ ਜਜ਼ਬਾਤ ਤੇ ਪਹਿਰਾ ਦਿੱਤਾ, ਜਿਹਨੇ ਯਥਾਰਥ ਤੇ ਹਕੀਕਤ ਤੇ ਹਮੇਸ਼ਾ ਪਹਿਰਾ ਦਿੱਤਾ, ਜਿਹਨੇ ਤੁਹਾਡੀ ਮੇਰੀ ਇਹਨਾਂ ਦੀ ਸਭ ਦੀ ਤਰਜਮਾਨੀ ਕੀਤੀ। ਜਿਹੜੀ ਗੱਲ ਅਸੀਂ ਕਹਿਣ ਨੂੰ ਸੋਚਦੇ ਸੀ, ਸਾਨੂੰ ਕਹਿਣੀ ਨਹੀਂ ਸੀ ਆਉਂਦੀ, ਪਾਤਰ ਸਾਹਿਬ ਦੋ ਲਫ਼ਜ਼ਾਂ 'ਚ ਕਹਿ ਜਾਂਦੇ ਸੀ। ਅੱਜ ਸਾਡੇ ਕੋਲ ਉਹ ਇੱਕ ਇਨਸਾਨੀ ਜਜ਼ਬਾਤ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰਨ ਦਾ ਮੈਕੈਨਿਜ਼ਮ ਹੀ ਖਤਮ ਹੋ ਗਿਆ ਜੀ।
ਪਹਿਲੇ ਸੁਰਿੰਦਰ ਸ਼ਿੰਦਾ ਜੀ, ਹੁਣ ਸੁਰਜੀਤ ਪਾਤਰ, ਤਾਂ ਪੰਜਾਬੀ ਇੰਡਸਟਰੀ ਨੂੰ ਵੱਡਾ ਘਾਟਾ।
ਆ ਬਿਲਕੁਲ ਜੀ, ਜਦੋਂ ਵੀ ਕੋਈ ਇੱਦਾਂ ਦਾ ਥੰਮ ਜਾਂਦਾ ਹੈ ਤਾਂ ਬਹੁਤ ਉਹ ਖਲਾ ਹੀ ਪੈਦਾ ਹੋ ਜਾਂਦਾ, ਉਹਦੇ ਵਰਗਾ ਕੋਈ ਦੁਬਾਰਾ ਜੰਮਦਾ ਨਹੀਂ, ਦੁਬਾਰਾ ਆਉਂਦਾ ਨਹੀਂ। ਅਤੇ ਪਾਤਰ ਸਾਹਿਬ ਤਾਂ ਮੈਨੂੰ ਲੱਗਦਾ ਸਾਡੇ ਸਾਹਿਤ ਦਾ ਸਭ ਤੋਂ ਵੱਡਾ ਬੁਰਜ ਸੀ ਜਿਹੜਾ ਅੱਜ ਬੁਰਜ ਢਹਿ ਗਿਆ। ਅਤੇ ਉਹਨਾਂ ਦੀ ਉਹਨਾਂ ਦੇ ਕੱਦ ਤੱਕ ਪਹੁੰਚਣਾ, ਉਹਨਾਂ ਦੇ ਲੈਵਲ ਤੱਕ ਪਹੁੰਚਣਾ, ਅਤੇ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਸੀ ਕਿ ਪਾਤਰ ਸਾਹਿਬ ਦਾ ਕੱਦ ਉੱਦਾਂ ਬੜਾ ਛੋਟਾ ਸੀ ਅਤੇ ਸਾਹਿਤਕ ਖੇਤਰਾਂ 'ਚ ਗੱਲ ਹੁੰਦੀ ਸੀ ਕਿ ਉਹਨਾਂ ਦੀ ਉਹ ਸ਼ਖਸੀਅਤ ਦਾ ਕੱਦ ਵੱਡਾ ਕਰਨ 'ਚ ਇੰਨਾ ਲੱਗੇ ਰਹੇ ਵੀ ਉਹਨਾਂ ਨੇ ਆਪਣੇ ਕੱਦ ਵੱਲ ਫਿਰ ਧਿਆਨ ਹੀ ਨਹੀਂ ਦਿੱਤਾ, ਅਤੇ ਉਹਨਾਂ ਦਾ ਐਡਾ ਕੱਦ ਬੁਲੰਦ ਹੋਇਆ ਕਿ ਅੱਜ ਉਹਨਾਂ ਤੱਕ ਪਹੁੰਚਣਾ ਬਹੁਤ ਵੱਡਾ ਚੈਲੰਜ ਹੈ। ਕੋਈ ਬਹੁਤ ਵਿਰਲਾ ਹੀ ਹੋਏਗਾ ਜੇ ਉਸ ਲੈਵਲ ਤੱਕ ਕਦੇ ਪਹੁੰਚੇਗਾ ਅੱਗੋਂ।
ਸੀਐਮ ਭਗਵੰਤ ਮਾਨ ਜੀ ਵੀ ਆਏ ਸੀ।
ਬਿਲਕੁਲ ਜੀ, ਕਿਉਂਕਿ ਬਤੌਰ ਕਲਾਕਾਰ ਵੀ ਉਹਨਾਂ ਦਾ ਬਹੁਤ ਇਹਨਾਂ ਨਾਲ ਸਾਂਝ ਰਹੀ ਹੈ ਅਤੇ ਉਹ ਵੀ ਆਉਣਾ ਉਹਨਾਂ ਦਾ ਉੱਥੇ ਬੜਾ ਵਾਜਬ ਸੀ, ਕਿਉਂਕਿ ਇੱਕ ਸੋਹਣਾ ਸਮਾਂ ਇਕੱਠਿਆਂ ਨੇ ਜਦੋਂ ਕੱਟਿਆ ਹੋਵੇ ਕਈ ਯਾਦਾਂ ਹੁੰਦੀਆਂ ਨੇ, ਤਾਂ ਉਹ ਜ਼ਰੂਰ ਉਹਨਾਂ ਨੂੰ ਖਿੱਚ ਕੇ ਲਿਆਈਆਂ ਹੋਣਗੀਆਂ ਇੱਥੇ। ਔਰ ਕਈ ਚੀਜ਼ਾਂ ਐਸੀਆਂ ਯਾਦ ਆਉਂਦੀਆਂ ਨੇ ਕਿ ਬੰਦੇ ਬੰਦੇ ਦੀਆਂ ਅੱਖਾਂ 'ਚ ਪਾਣੀ ਆਪਣੇ ਆਪ ਆਉਂਦਾ। ਅਤੇ ਮੈਨੂੰ ਲੱਗਦਾ ਜੀ ਕਿ ਇਹ ਬੜਾ ਸੁਭਾਵਿਕ ਸੀ ਉਹਨਾਂ ਦਾ ਵੀ ਇੱਥੇ ਆਉਣਾ। ਔਰ ਹੋਰ ਵੀ ਇੱਕ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਜੋ ਬੰਦਾ ਵੀ ਆਇਆ ਉਹ ਦਿਲੋਂ ਆਇਆ। ਅੱਜ ਮੋਸਟਲੀ ਅਸੀਂ ਜਾਈਦਾ ਕਈ ਵਾਰੀ ਕ੍ਰਿਮੇਸ਼ਨਸ 'ਤੇ, ਕਹੀਦਾ ਯਾਰ ਉਹ ਪਤਾ ਲੱਗਾ ਫਲਾਣਾ ਇੱਦਾਂ ਹੋ ਗਿਆ, ਜਾਣਾ ਉੱਥੇ ਜਾਂ ਜਾਣਾ ਪੈਣਾ, ਪਰ ਇੱਥੇ ਤਾਂ ਲੋਕਾਂ ਨੂੰ ਡੱਕਿਆ ਨਹੀਂ ਡੱਕਦੇ ਪਏ ਲੋਕ, ਰੋਕ ਰੋਕ ਰੱਖਣੇ ਪੈ ਰਹੇ, ਪਰ ਹਰ ਇੱਕ ਦਾ ਦਿਲ ਹੈ ਕਿ ਇੱਕ ਵਾਰੀ ਦਰਸ਼ਨ ਕਰਨ ਦਾ ਮੌਕਾ ਮਿਲ ਜੇ, ਇੱਕ ਵਾਰੀ ਚਰਨਾਂ ਨੂੰ ਹੱਥ ਲਾਉਣ ਦਾ ਮੌਕਾ ਮਿਲ ਜੇ।
ਜਿਵੇਂ ਇੰਨੀ ਦੁਨੀਆ ਜਿਵੇਂ ਅੱਜ ਇੰਨੀ ਦੁਨੀਆ ਆਈ ਹੋਈ ਹੈ, ਸਵਰਗਾਂ ਦੇ ਵਿੱਚ ਵਾਸਾ ਉਹਨਾਂ ਦਾ ਹੋਇਆ ਇੰਨੀ ਦੁਨੀਆ ਦੇ ਵਿੱਚ।
ਆ ਸਰ
ਉਹ ਸਵਰਗ ਹੀ ਇੱਥੋਂ ਵੀ ਭੋਗ ਕੇ ਹੀ ਗਏ ਨੇ ਜੀ, ਅੱਗੇ ਵੀ ਸਵਰਗ ਹੀ ਉਹਨਾਂ ਵਾਸਤੇ ਖੁੱਲ੍ਹੇ ਨੇ। ਇੰਨੀ ਮੁਹੱਬਤ ਦੁਨੀਆ 'ਚ ਜਿਉਂਦੀ ਹੈ ਜੇ ਜਿਹਨੂੰ ਮਿਲ ਜੇ, ਉਹ ਸਵਰਗ ਦਾ ਹੋਰ ਅਰਥ ਕੀ ਹੁੰਦੇ ਨੇ, ਸਵਰਗ ਦਾ ਹੋਰ ਮਾਇਨੇ ਕੀ ਹੁੰਦੇ ਨੇ ਜੀ। ਅਤੇ ਅੱਗੇ ਤਾਂ ਸਵਰਗ ਜਿੱਥੇ ਉਹ ਸਵਰਗ 'ਚ ਨਹੀਂ ਜਾਣਗੇ, ਜਿੱਥੇ ਜਾਣਗੇ ਸਵਰਗ ਬਣਾ ਦੇਣਗੇ ਉਹਨਾਂ।
ਆ ਸਰ ਅਖੀਰਲੇ ਸਮੇਂ ਦੇ ਵਿੱਚ ਵੀ ਉਹ ਅ, ਪੰਜਾਬੀ ਸਾਹਿਤ ਬਾਰੇ ਗੱਲਾਂ ਕਰਦੇ ਰਹੇ ਆ ਤੇ ਅ, ਨਾਟਕਾਂ ਬਾਰੇ ਗੱਲਾਂ ਕਰਦੇ ਰਹੇ ਆ। ਆਉਣ ਵਾਲੇ ਦਿਨਾਂ 'ਚ ਪਲੈਨਿੰਗ ਕਰ ਰਹੇ ਸੀਗੇ, ਕੁਝ ਨਵਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ।
ਹਾਂ ਬਿਲਕੁਲ ਜੀ, ਉਹਨਾਂ ਦੇ ਤਾਂ ਬਲੱਡ 'ਚ, ਖੂਨ 'ਚ ਉਹ ਸੀ ਨਾ। ਸੋ ਸਾਡੇ ਤਾਂ ਜਦੋਂ ਕਹਿੰਦੇ ਜੀ ਬਲੱਡ ਗਰੁੱਪ ਚੈੱਕ ਕੀਤਾ ਜਾਂਦਾ ਨਾ ਜੀ, ਉਹਨਾਂ ਦੇ ਤਾਂ ਬਲੱਡ 'ਚ ਸਿਰਫ ਸਾਹਿਤ ਸਾਡੀ ਸਮਾਜ ਦੀ ਸਥਿਤੀ ਜਿਹੜੀ ਹੈ ਉਹ ਘੁੰਮਦੀ ਰਹਿੰਦੀ ਸੀ ਕਿ ਅੱਜ ਮੈਂ ਕਿਹਦੇ 'ਤੇ ਗੱਲ ਕਰਨੀ ਹੈ, ਅੱਜ ਮੈਂ ਕਿਹਦੀ ਐਡਵੋਕੇਸੀ ਕਰਨੀ ਹੈ, ਅੱਜ ਕਿਹਦੀ ਵਕਾਲਤ ਕਰਨੀ। ਉਹ ਜਿਹਦੀ ਵਕਾਲਤ ਕਰ ਦਿੰਦੇ ਸੀ, ਉਹਦੀ ਗੱਲ ਵੱਡੀ ਹੋ ਜਾਂਦੀ ਸੀ। ਉਹਨਾਂ ਦੀ ਕਵਿਤਾ, ਉਹਨਾਂ ਦੇ ਸ਼ਬਦ ਵਕਾਲਤ ਕਰਦੇ ਸੀ ਲੋਕਾਂ ਦੀ, ਔਰ ਉਹ ਸ਼ਬਦ ਜਿਹੜੇ ਸੀ ਉਹ ਮਤਲਬ ਵਕਾਲਤ ਵੀ ਐਸੀ ਕਰਦੇ ਸੀ ਕਿ ਉਹ ਤੀਰ ਵਾਂਗੂ ਜਾ ਕੇ ਲੋਕਾਂ ਦੇ ਸੀਨੇ 'ਚ ਖੁੱਭਦੇ ਸੀ ਸ਼ਬਦ ਉਹਨਾਂ ਦੇ। ਮਿਹਰਬਾਨੀ, ਧੰਨਵਾਦ।
ਸਾਰੇ ਬਾਜੀ ਨੇ ਗੱਲ ਸੁਣੋ, ਸਾਰੇ ਇਕੱਠੇ ਆ ਜਾਓ, ਇਕੱਠੇ ਆ ਜਾਓ। ਹਾਂ ਬਾਜੀ, ਮੈਨੂੰ ਤਿੰਨ ਘੰਟੇ ਹੋ ਗਏ ਨੇ, ਇਕੱਠੇ ਆ ਜਾਓ, ਆ ਜਾਓ, ਆ ਜਾਓ।
ਹਾਂਜੀ ਸਰ।
ਆ ਮੈਂ ਫੜ ਲਓ।
ਹਾਂਜੀ ਸਰ, ਕਿਵੇਂ ਪਾਤਰ ਸਾਹਿਬ ਦਾ ਅੱਜ?
ਦੇਖੋ ਜੀ, ਪਾਤਰ ਸਾਹਿਬ ਦਾ ਇਸ ਤਰ੍ਹਾਂ ਰੁਖਸਤ ਹੋਣਾ ਸਾਰੇ ਉਹਨਾਂ ਦੇ ਪਰਿਵਾਰ ਨੂੰ ਤੇ ਸਦਮਾ ਲੱਗੇ ਲੱਗਿਆ, ਉਹਨਾਂ ਦੇ ਚਾਹਵਾਨਾਂ ਨੂੰ ਵੀ, ਉਹਨਾਂ ਦੇ ਮਿੱਤਰਾਂ ਸੱਜਣਾਂ ਨੂੰ ਵੀ ਬਹੁਤ ਵੱਡਾ ਲੱਗਿਆ ਵੀ ਸਾਡਾ ਇੱਕ ਵੱਡਾ ਭਰਾ ਜਿਹੜਾ ਐਡਾ ਵੱਡਾ ਨਾਂ, ਇੱਕ ਜਿਉਂਦੀ ਜਾਗਦੀ ਇੰਸਟੀਟਿਊਸ਼ਨ ਸੰਸਥਾ ਹੋਵੇ ਅਤੇ ਉਹ ਚੁੱਪ ਚਪੀਤੇ ਤਾਂ ਚਲਾ ਜਾਵੇ, ਅਤੇ ਵਾਕਈ ਬਹੁਤ ਵੱਡਾ ਘਾਟਾ ਪਿਆ ਸਾਡੀ ਪੰਜਾਬ ਦੀ ਵਿਰਾਸਤ ਨੂੰ, ਸਾਡੇ ਪੰਜਾਬ ਦੇ ਸਾਹਿਤ ਨੂੰ, ਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ। ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਪੀ ਏ ਯੂ 'ਚ ਪੜ੍ਹਾਇਆ, ਫਿਰ ਹੁਣ ਉਹ ਆਰਟ ਕੌਂਸਲ ਦੇ ਵਿੱਚ ਐਜ ਏ ਚੇਅਰਮੈਨ ਕੰਮ ਕਰ ਰਹੇ ਸਨ, ਅਤੇ ਸਾਡੀ ਜਿਹੜੀ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਰਹੇ ਉਹ, ਅਤੇ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਨਾਲ ਉਹਨਾਂ ਦੀ ਸਾਂਝ ਏਟੀ ਸਿਕਸ ਤੋਂ ਲੈ ਕੇ ਹੁਣ ਤੱਕ ਸਟਿਲ ਬਣੀ ਰਹੀ, ਅਤੇ ਆਪਦੇ ਵੱਡੇ ਭਰਾ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਬੜੇ ਇਕੱਠਿਆਂ ਦੇ ਐਕਸਪੀਰੀਅੰਸਿਸ ਰਹੇ, ਇਕੱਠਿਆਂ ਨੇ ਕੰਮ ਵੀ ਕੀਤਾ। ਸੋ ਉਹ ਯਾਦਾਂ ਕਦੇ ਭੁੱਲਣੀਆਂ ਨਹੀਂ।
ਲੱਗਦਾ ਨਹੀਂ ਹੈ ਸੀਐਮ ਭਗਵੰਤ ਮਾਨ,
ਸਰ, ਪਦਮ ਸ੍ਰੀ ਪਦਮ ਸ੍ਰੀ ਅਵਾਰਡ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ ਤੇ ਪੂਰੇ ਵਰਲਡ ਦੇ ਵਿੱਚ ਮਤਲਬ ਵੀ ਉਹਨਾਂ ਨੂੰ ਕੋਈ ਤਕਰੀਬਨ ਸਾਰੇ ਛੋਟੇ ਵੱਡੇ ਜਿੰਨੇ ਵੀ ਪੰਜਾਬੀ ਵਸਦੇ ਸੀ, ਸਾਰੇ ਉਹਨਾਂ ਨੂੰ ਪਿਆਰ ਕਰਦੇ ਸੀਗੇ ਤੇ ਇਹ ਘਾਟਾ ਪੂਰਾ ਹੋ ਸਕਦਾ?
ਦੇਖੋ, ਘਾਟਾ ਇਹ ਹੁੰਦਾ ਕਿ ਬੰਦਾ ਆਉਂਦਾ, ਬੰਦਾ ਆਪਦੇ ਕਰਮ ਕਰਦਾ, ਆਪਦਾ ਜੋ ਯੋਗਦਾਨ ਪਾਉਣਾ ਪਾ ਕੇ ਚਲਾ ਜਾਂਦਾ। ਇਸ ਧਰਤੀ 'ਤੇ ਪਹਿਲਾਂ ਵੀ ਵੱਡੇ ਵੱਡੇ ਸ਼ਾਇਰ ਹੋਏ ਨੇ। ਸ਼ਿਵ ਕੁਮਾਰ ਬਟਾਲਵੀ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਹੈਂ, ਪਾਸ਼ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਸੰਤ ਰਾਮ ਉਦਾਸੀ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਜਗਤਾਰ ਵੀ ਸਾਡੀ ਧਰਤੀ ਦਾ ਸ਼ਾਇਰ ਸੀ। ਇਹ ਤਾਂ ਇਹ ਇਹ ਧਰਤੀ 'ਚ ਹੀ ਇਸ ਤਰ੍ਹਾਂ ਦੀ ਖੁਸ਼ਬੂ ਹੈ ਕਿ ਵੱਡੇ ਵੱਡੇ ਬੰਦੇ ਪੈਦਾ ਕਰਦੀ ਹੈ।
ਅਖੀਰਲੇ ਸਮੇਂ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਦੀਆਂ ਹੀ ਮ- ਮਤਲਬ ਵੀ ਗੱਲਾਂ ਕਰਦੇ ਸੀਗੇ, ਨਾਟਕਾਂ ਦੀਆਂ ਗੱਲਾਂ ਕਰਦੇ ਸੀਗੇ, ਲਿਖਣ ਦੀਆਂ ਗੱਲਾਂ ਕਰਦੇ ਸੀ, ਨਵੀਂ ਪਲੈਨਿੰਗ ਕਰਦੇ ਸੀਗੇ, ਫਿਲਮਾਂ ਦੇ ਵਿੱਚ ਵੀ ਕੁਝ ਉਹਨਾਂ ਦਾ ਕੋਈ ਯੋਗਦਾਨ?
ਸੋ ਨਾ ਫਿਲਮ 'ਚ ਤਾਂ ਮੈਂ ਹੀ ਉਹਨਾਂ ਨੂੰ ਸਭ ਤੋਂ ਵੱਡਾ ਰੋਲ ਤੇ ਮੈਂ ਹੀ ਦਿੱਤਾ ਆਪਦੀ ਫਿਲਮ ਦੇ ਵਿੱਚ, ਦਾਰਾ ਦੇ ਵਿੱਚ, ਬਤੌਰ ਪ੍ਰੋਫੈਸਰ, ਇੱਕ ਸ਼ਾਇਰਾਨਾ ਪ੍ਰੋਫੈਸਰ ਦੇ ਤੌਰ 'ਤੇ ਪੇਸ਼ ਕੀਤਾ ਉਹਨਾਂ ਨੂੰ। ਹੈਂ, ਤੋ ਮੈਨੂੰ ਹੱਸਦੇ ਸੀ, ਕਹਿੰਦੇ ਤੂੰ ਹੀ ਮੈਨੂੰ ਖਿੱਚ ਲਿਆ, ਮੈਂ ਹੋਰ ਨਹੀਂ ਕਿਸੇ ਨਾਲ ਕੰਮ ਕਰਨਾ ਸੀ। ਅਤੇ ਮਤਲਬ ਕਿ ਸਾਡੀ ਮੁਹੱਬਤ ਇੰਨੀ ਖੂਬਸੂਰਤ ਸੀ। ਮੇਰੇ ਵੱਡੇ ਭਰਾ ਸਨ ਅਤੇ ਮੈਨੂੰ ਸਮੇਂ-ਸਮੇਂ 'ਤੇ ਗਾਈਡ ਵੀ ਕਰਦੇ ਸਨ ਅਤੇ ਵੱਡੇ ਵੱਡੇ ਲੋਕ ਸਨ, ਦਾਨਿਸ਼ਮੰਦ ਬੰਦੇ ਸੀ।
ਲੱਗਦਾ ਨਹੀਂ ਹੈਗਾ ਜਿ- ਜਿਵੇਂ ਸੀਐਮ ਭਗਵੰਤ ਮਾਨ ਜੀ ਆਏ ਹੈਗੇ ਨੇ, ਉਹਨਾਂ ਦੀ ਵੀ ਅੱਜ ਅੱਖਾਂ ਦੇ ਵਿੱਚ ਨਮ ਆ ਗਈ?
ਦੇਖੋ, ਸਾਰਿਆਂ 'ਚ ਹੀ ਆਇਆ, Not only to the C M ਸਾਹਿਬ, ਸਾਰਿਆਂ ਦੇ ਜਿੰਨੇ ਵੀ ਉਹਨਾਂ ਨਾਲ ਜਿਨ੍ਹਾਂ ਨੇ ਵੀ ਕੋਈ ਪਲ ਗੁਜ਼ਾਰੇ ਨੇ, ਹਰ ਇੱਕ ਬੰਦੇ ਨੂੰ ਤਕਲੀਫ ਹੋਈ ਹੈ, ਹਰ ਬੰਦੇ ਇੱਥੇ ਪਹੁੰਚਿਆ।
ਪਿਆਰ ਦਿੱਤਾ ਸਾਰਿਆਂ ਨੇ।
ਅਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਉਹਨਾਂ ਦੇ ਬੱਚੇ ਨੂੰ ਬਲ ਬਖਸ਼ੇ ਕਿ ਉਹ ਆਪਦੇ ਪਿਤਾ ਵਾਂਗੂ ਹੋਰ ਜ਼ਿਆਦਾ ਤਰੱਕੀ ਕਰੇ।
ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦੇ ਕੇ ਗਏ ਨੇ, ਸਵਰਗਾਂ 'ਚ ਵਾਸਾ ਹੋਵੇ ਉਹਨਾਂ ਦਾ।
ਹੈਂ ਜੀ, ਹਾਂ ਹਾਂਜੀ, ਅਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਸਵਰਗਾਂ 'ਚ ਵਸਾਵੇ ਅਤੇ ਜਿੰਨਾ ਪੰਜਾਬੀ ਸਾਹਿਤ ਲਈ ਉਹਨਾਂ ਨੇ ਯੋਗਦਾਨ ਪਾਇਆ, ਉਹ ਇਸੇ ਤਰ੍ਹਾਂ ਖੁਸ਼ਬੂ ਬਣਦਾ ਰਹੇ। ਧੰਨਵਾਦ।